ਤੇ ਤਾਰਾ ਤੋਂ ਟੋਟਲਾ ਤੇ ਫੇਰ ਧੋਖਾ ਮਹਿਸੂਸ ਕੀਤਾ ਜਾਂਦਾ ਭਾਈ ਅਵਜੀਤ ਸਿੰਘ ਦਾ ਚੰਗੇ ਬੁੱਸੇ ਤੋਂ ਹੋਣ ਲਾਤੇ ਸਾਡੇ ਤੋਂ ਚਲੇ ਜਾਣਾ ਦੁੱਖ ਦਾ ਕਾਰਨ ਪਰਵਾਹ ਲਈ ਵੀ ਆ ਤੇ ਸਾਡੇ ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ ਪਿਛਲੇ ਸਮੇਂ ਭਾਰਤ ਪਾਕਿਸਤਾਨ ਦੋਵਾਂ ਦੇਸ਼ਾਂ ਚ ਪਹਿਲਗਾਮ ਹਮਲੇ ਨੂੰ ਲੈ ਕੇ ਦੋਵਾਂ ਦੇਸ਼ਾਂ ਚ ਗੋਲੀਬਾਰੀ ਕਸ਼ਮੀਰ ਚ ਹੋਈ ਜਿਸ ਚ ਪੁੰਛ ਦੇ ਸਿੱਖ ਪਰਿਵਾਰ ਦੇ ਤਿੰਨ ਮੈਂਬਰਾਂ ਦੀ ਮੌਤ ਹੋ ਗਈ ਸੀ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਉੱਥੇ ਪੁੰਛ ਪੁੰਚੇ ਤੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਆਓ ਸੁਣਦੇ ਹਾਂ ਕੀ ਕਿਹਾ ਗੁਰੂ ਸਵਾਮੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਈ ਸਾ ਪਾਈ ਅਮਰੀਤ ਸਿੰਘ ਜੀ ਜਿਹੜੇ ਗੁਰੂ ਕੇ ਵਜ਼ੀਰ ਤੇ ਗੁਰੂ ਨੇ ਕਿਰਪਾ ਬਾਤਿ ਕਰਕੇ ਗੁਰ ਸ਼ਬਦ ਜਾਣ ਕਰਨ ਦੀ ਵੀ ਸੋਚੀ ਬਖਸ਼ਿਸ਼ ਕੀਤੀ ਉਹਨਾਂ ਦੇ ਆਪਾਂ ਅੰਤਮ ਅਨੁਮਾਨ ਲਾ ਸਕਦੇ ਹਾਂ ਕਿ ਜਿਹੜਾ ਵਰਤਾਰਾ ਜਿਸਨੂੰ ਬਾਤਿਆ ਸਾਰਿਆਂ ਲਈ ਬਹੁਤ ਵੱਡਾ ਦੁੱਖਦਾਇਕ ਸੀ ਪਰ ਜਿਨ੍ਹਾਂ ਦਾ ਕੋਈ مالی ਨੁਕਸਾਨ ਹੋ ਜਵੇ ਉਹ ਸਮੇਂ ਅਨੁਸਾਰ ਕੋਈ ਵਾਹੀ ਹੋ ਸਕੀ ਜਾਵੇ ਪਰ ਇਹੋ ਜਿਹਾ ਗੁਰਸਿੱਖ ਜਿਹੜੇ ਗੁਰੂ ਪਾਤਸ਼ਾਹ ਜੀ ਦੇ ਵਜ਼ੀਰ ਤੇ ਗੁਰੂ ਦੇ ਕੀਰਤਨੇ ਉਹਨਾਂ ਦਾ ਚਲਾ ਜਾਣਾ ਪਰਿਵਾਰ ਲਈ ਵੀ ਬਹੁਤ ਵੱਡਾ ਘਾਟਾ ਸਿੱਖ ਭਾਈਚਾਰੇ ਲਈ ਵੀ ਬਹੁਤ ਵੱਡਾ ਘਾਟਾ ਤੇ ਕੌਮ ਲਈ ਵੀ ਬਹੁਤ ਵੱਡਾ ਘਾਟਾ ਗੁਰੂ ਸਾਹਿਬ ਕਿਰਪਾ ਨਾਲ ਆਪਾਂ ਪੰਪ ਮਿੱਤਰ ਗੁਰਬਾਣੀ ਦੇ ਨਾਲ ਜੁੜੇ ਹੋ ਹਾਂ ਸਤਿਗੁਰੂ ਜੀ ਦੀ ਗੁਰਬਾਣੀ ਸਾਨੂੰ ਬਹੁਤ ਵੱਡਾ ਧੰਨਵਾਦ ਦਿੱਤੀ ਹਰੀ ਨਹੀਂ ਡੱਡਰੀ ਪੱਕੀ ਬਜਨ ਹਾਰ ਲੈ ਲੈ ਬਾਤ ਪਹੁੰਚਿਆ ਲਾਵੇ ਕਰ ਤਿਆਰ ਜਾਂ ਹੁਆ ਹਸਮ ਦੇ ਖਸਾਨ ਦਾ ਤਾਂ ਲੜ ਮੇਰੇ ਅਖੇ ਬਾਤ ਇਹ ਸਤਗੁਰ ਜੀ ਸਿੱਖ ਨੂੰ ਸਮਝਾਉਂਦੇ ਭਾਈ ਕਿ ਤੇਰੀ ਸਵਾਸਾ ਦੀ ਪੂੰਜੀ ਜਿਵੇਂ ਕਿਸਾਨ ਆਪਣੀ ਫਸਲ ਖਰੀ ਵੜਲੇ ਫਕਾਰ ਕੇ ਵੜਲੇ ਪਰ ਜਿਹਲੇ ਆਤਮ ਚੇਤ ਕਿਸੇ ਵੀ ਰੁਕਸ਼ਤੀ ਇਤੋਂ ਹੁੰਦੀ ਹੈ ਇਸ ਧਰਤੀ ਤੋਂ ਫੇਰ ਉਹ ਬੜਾ ਪਰਮਾਰਲੇ ਵੀ ਦੁੱਖ ਮੰਦਾ ਤੇ ਬਾਟੀਆਂਲੇ ਵੀ ਬਣਦਾ ਕਿਉਂਕਿ ਲੜਾਈ ਤੋਂ ਮੌਤਾਂ ਦੀ ਉਹਦੇ ਵਿੱਚ ਤੁਸੀਂ ਬਾਰਡਰ ਤੇ ਬੈਠੇ ਹੋਣਾ ਫੇਰ ਵੀ ਤੁਹਾਨੂੰ ਇਸ ਦਲ ਤੇ ਸੰਦੇ ਵੀ ਬਾਸ਼ੇ ਕਰਦਾ ਤੁਸੀਂ ਗੁਰੂ ਸਾਹਿਬ ਦੀ ਗੁਰਸਿੱਖੀ ਸਾਹਮਣੇ ਬੈਠੇ ਆ ਗੁਰੂ ਘਰ ਦਾ ਪ੍ਰਬੰਧ ਸਾਹਮਣੇ ਬੈਠੇ ਆ ਤੇ ਤੁਸੀਂ ਚੇਚੇ ਤੌਰ ਤੇ ਸਾਧਗੁਰੂ ਜੀ ਦੇ ਸ਼ਬਦ ਦੇ ਪੁਜਾਰੀ ਵੀ ਔਰ ਭਾਈ ਅਮਰੀਕ ਸਿੰਘ ਜੀ ਜਿਨ੍ਹਾਂ ਦੇ ਪਿਤਾ ਜੀ ਸੂਬੇਦਾਰ ਅਰਬਾਜ਼ ਸਿੰਘ ਜੀ ਜਿਨ੍ਹਾਂ ਨੇ ਵੀ ਇਸ ਗੁਰੂ ਘਰ ਦੇ ਵਿੱਚ ਬਹੁਤ ਵੱਡਾ ਆਪਣਾ ਯੋਗਦਾਨ ਪਾਇਆ ਮੈਂ ਇਸ ਅੰਤਮ ਉਦਾਰ ਦੇ ਵਿੱਚ ਇਹ ਸਾਡੇ ਪ੍ਰਧਾਨ ਵੀ ਆ ਬਾਰ-ਬਾਰ ਹਰਜਿੰਦਰ ਸਿੰਘ ਧਾਮੀ ਦਾ ਧੰਨਵਾਦ ਕਰਨਾ ਮੈਂ ਕਹਿੰਦਾ ਤੁਹਾਨੂੰ ਇਹ ਲੰਮਾ ਮੈਂ ਤਾਂ ਬਰਤ ਲਿਆ ਐਵੇਂ ਨਾ ਵਰਤਿਓ ਕਿਉਂਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸੇਖਾਂ ਦੀ ਨਮਾਇੰਦਗੀ ਭਾਵੇਂ ਪੰਜਾਬ ਹਰਿਆਣਾ ਚ ਕਰਦੀ ਹੈ ਉਹ ਤਾਂ ਹੈ ਅੰਮੀ ਸਭ ਤੋਂ ਲਾਭੇ ਹੋ ਗਿਆ ਪਰ ਜਦੋਂ ਵੀ ਕਿਸੇ ਦੇਸ਼ ਦੇ ਵਿੱਚ ਜਾਂ ਵਿਦੇਸ਼ ਦੇ ਵਿੱਚ ਕੋਈ ਤੜਨਾ ਵਾਪਰਦੀ ਆ ਤੇ ਹਰ ਇੱਕ ਬੰਦੇ ਦਾ ਧਿਆਨ ਜਿਹੜਾ ਹੈ ਉਹ ਕਰਸਕ ਹੁੰਦਾ ਸ਼੍ਰੋਮਣੀ ਗੁਰਦਾਰਾ ਸਭੰਦਰ ਕਮੇਟੀ ਦਾ ਅਸੀਂ ਕੋਈ ਤੁਹਾਡੇ ਤੇ ਇਸਾਨ ਨਹੀਂ ਕੀਤਾ ਨਾ ਪਰਿਵਾਰ ਤੇ ਕੋਈ ਇਸਾਨ ਕੀਤਾ ਸਾਡਾ ਮੋਢਾ ਖੱਜ ਬਣਦਾ ਕਿ ਇਹ ਆਪ ਦੇਸ਼ ਦਾ ਦੇ ਸਮੂਹ ਦੇ ਵਿੱਚ ਤੁਹਾਡੇ ਨਾਲ ਆ ਕੇ ਖੜੇ ਹੋਏ ਤੁਹਾਡੇ ਰੱਖ ਦੇ ਭਾਈਵਾਲ ਬਣ ਗਏ ਜੇ ਸੋ ਨਿਹਾਲ ਜਿਹੜੇ ਬੱਚੇ ਦੂਹ ਉਤੇ ਜਿਹੜੇ ਇਲਾਜ ਆ ਅੰਮ੍ਰਿਤਸਰ ਸਾਡੇ ਸਕੱਤਰ ਸਾਹਿਬ ਨੇ ਭੇਜਿਆ ਉਹਨਾਂ ਨੂੰ ਇੱਕ ਦੀ ਵਿਚਾਰੇ ਦੀ ਇਥੋਂ ਕੋਣੀ ਤੇ ਇਕ ਦਾ ਗੋਡਾ ਤੇ ਅਸੀਂ ਉਹਨਾਂ ਨੂੰ ਵੀ ਆਫਰ ਕੀਤੀ ਸੀ ਕਿ ਤੁਸੀਂ ਕਿਸੇ ਤਰ੍ਹਾਂ ਦੀ ਮਾਲੀ ਸਹਿਯਤਾ ਵੀ ਤੇ ਦੂਜੇ ਤੌਰ ਤੇ ਤੁਸੀਂ ਜੇ ਇਲਾਜ ਲਈ ਕਿਉਂਕਿ ਗੁਰੂ ਨਾਨਕ ਦਾਸ ਮੈਡੀਕਲ ਯੂਨੀਵਰਸਿਟੀ ਆ ਜੇ ਤੁਹਾਨੂੰ ਲੋੜਿਆ ਸਾਨੂੰ ਜ਼ਰੂਰ ਦੱਸਿਓ ਪਰ ਪਰਿਵਾਰ ਨੇ ਕਿਹਾ ਹਾਲ ਸਾਨੂੰ ਲੋੜ ਨਹੀਂ ਸੋ ਮੈਂ ਸਮਝਦਾ ਅੱਜ ਲੜਾਈ ਭਾਵੇਂ ਦੋਹਾਂ ਮੋਰਾਂ ਦੀ ਆ ਪਰ ਜੇਲੇ ਤਾਰਾ ਟੁੱਟਦਾ ਤੇ ਫੇਰ ਦੁੱਖੋਂ ਮਹਿਸੂਸ ਕੀਤਾ ਜਾਂਦਾ ਭਾਈ ਅਮਜੀਤ ਸਿੰਘ ਦਾ ਚੰਗੇ ਗੁਰਦੇ ਤੋਂ ਹੋਣ ਲਾਤੇ ਸਾਡੇ ਤੋਂ ਚਲੇ ਜਾਣਾ ਦੁੱਖ ਦਾ ਕਾਰਨ ਪਰਿਵਾਰ ਲਈ ਵੀ ਆ ਤੇ ਸਾਡੇ ਵੀ ਸਾਹਿਆਂ ਲਈ ਆ ਤੇ ਜੁੜ ਕੇ ਅਰਦਾਸ ਹੀ ਕਰੀਏ ਰਾਣਾ ਰਾਉ ਨਾ ਕੋਰੇ ਰੰਮੀਨ ਤੋਂ ਤਾਂ ਬੀਰ ਬਾਰੇ ਆਸੂ ਆਪਣੀ ਕੋਈ ਨਾ ਬੰਦੇ ਦੀ ਇਹ ਗੁਰੂ ਸਾਹਿਬ ਦੀਦਾ ਸਾਨੂੰ ਹੁਕਮ ਹੀ ਆ ਤੇ ਆਪਾਂ ਉਹ ਵੀ ਸਮਝ ਜਿੱਤੇ ਕਰਨਾ ਮਰਨੇ ਤੇ ਡਰੇ ਜੀਵਿਆ ਲੋੜੇ ਸਭ ਕੋਈ ਸਰਕ ਦਾ ਮਰਨ ਉਹਨੇ ਠੀਕ ਕਰਦਾ ਜਿਉਂ ਨੂੰ ਜੀ ਕਰਦਾ ਪਰ ਸਤਗੁਰੂ ਜੀ ਕਹਿੰਦੇ ਜਿਹੜੇ ਗੁਰਸ਼ਾਡ ਦੇ ਵਿੱਚ ਜਿਉਂਦੇ ਜੀ ਆਪਣੇ ਆਪ ਨੂੰ ਸਮੋਲੇਦੇ ਜਿਵੇਂ ਭਾਈ ਅਮਰੀਕ ਸਿੰਘ ਨੇ ਸਮੋਇਆ ਉਹਨਾਂ ਦਾ ਵੀ ਲੋਕ ਤੇ ਪ੍ਰੋਗ ਲੋਕ ਸਹਿਲੇ ਹੁੰਦਾਂ ਦੀ ਤੇ ਮੈਂ ਮਤਾਬ ਸ਼ਾਹونی ਗੱਦਰਾ ਪ੍ਰਬੰਧਕ ਕਮੇਟੀ ਦੇ ਮੁਖੀ ਸੇਵਾਦਾਰ ਦੇ ਨਾਤੇ ਤੇ ਬਾਰ ਬਾਰ ਇਹਨਾਂ ਪੰਬੇ ਦਾ ਫਾਟ ਪੰਦਾ ਦੀ ਮੁੰਦਲਾ ਫਰਜ ਬਣਦਾ ਸੀ ਤੇ ਜਿੱਥੇ ਕੋਈ ਮਾੜੀ ਮੋਰ ਵੀ ਕੋਈ ਕਿਸੇ ਢੰਗ ਦੀ امدਾਦ ਹੋਈ ਉਹ ਤੁਹਾਡੇ ਨਾਲ ਜ਼ਰੂਰ ਸਾਝੀ ਕਰਾਂਗੇ ਮੈਂ ਆਪਣੀ ਭੈਣ ਨਾਲ ਵੀ ਕਿਉਂਕਿ ਅੱਲੇ ਉਮਰ ਨੌਜਵਾਨੀ ਦੀ ਵਿੱਚ ਚਲਿਆ ਜਾਣਾ ਸਾਡੇ ਵੀ ਤਾਂ ਸੋ ਗੁਰੂ ਸਾਹਿਬ ਤੇ ਚਰਨ ਅਰਦਾਸ ਸਤਿਗੁਰੂ ਜੀ ਉਸ ਰੂਹ ਨੂੰ ਆਪਣੇ ਚਰਨਾਂ ਚ ਨਿਵਾਸ ਪਾਛਣਾ ਪਿੱਛੇ ਸਾਰੇ ਤੇ ਖਾਸ ਕਰਕੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਉਸਨੂੰ ਬਖਸ਼ੀ ਕਰਨਾ ਤੁਛ ਗਈ ਕਿਉਂਕਿ ਹੈ ਕੁਝ ਨਹੀਂ ਤੁਛ ਜੇ ਭੇਟਾ ਲਈ ਦੀ ਰੂਹ ਭੈਣ ਜੀ ਨੂੰ ਭੇਟ ਕੀਤੀ ਜਾਊਗੀ ਮੈਂ ਮਹਾਂਤ ਮਨਜੀਤ ਸਿੰਘ ਜੀ ਸਾਡੇ ਸਤਕਾਰ ਤੁਹਾਡੇ ਸਟੇਟ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ ਉਹਨਾਂ ਦੇ ਨਾਲ ਸਾਡੇ ਪ੍ਰਧਾਨ ਜੀ ਖੜੇ ਜਾਂ ਮੇਰੇ ਨਾਲ ਇਹ ਕਾਦੇ ਰੂਪੇ ਕਾ ਲਿਖਣ ਡੈ ਸੀ ਸਰਦਾਰ ਸਾਡੇ ਪ੍ਰਚਾਰਣ ਸਿੰਘ ਜੀ ਤੇ ਮੇਰੇ ਨਾਲ ਚੇਤੇ ਤੌਰ ਤੇ ਸਰਦਾਰ ਰਵਿੰਦਰ ਸਿੰਘ ਜੀ ਮਹਿਤਾ ਜਿਨ੍ਹਾਂ ਦਾ ਵੀ ਬਹੁਤ ਇਸ ਕਸ਼ਮੀਰ ਜੰਮੂ ਦੇ ਨਾਲ ਵਾਅ ਹੈ ਸਰਦਾਰ ਸਰਜੀਤ ਸਿੰਘ ਦੇ ਪਿਡੇਵਾ ਤੇ ਸਾਡੇ ਸਾਰੇ ਸੱਤਰ ਸਹਿਬਾਨ ਸਾਰੇ ਪਹੁੰਚੇ ਆ ਮੈਂ ਗੁਰਚੰਨਾ ਚ ਅਰਦਾਸ ਕਰਨਾ ਸਤਿਗੁਰੂ ਜੀ ਆ ਸੰਗਤ ਦੀ ਰਾਤ ਵਿੱਚ ਤੁਸੀ ਕਰਨੀ ਗੁਰ ਸਾਹਿਬ ਜੀ ਇਸ ਪਰਿਵਾਰ ਨੂੰ ਆਪਣੇ ਦਰੋਂ ਪਰੋਂ ਦੁੱਖ ਮੰਨਣ ਦਾ ਤੇ ਸਤਿਗੁਰੂ ਜੀ ਇਹ ਬਾਣਾ ਮੰਨਦਾ ਤੇ ਗੁਰੂ ਸਾਹਿਬ ਜੀ ਦੇ ਆਦੇ ਅਨੁਸਾਰ ਜ਼ਿੰਦਗੀ ਜੀਉਣ ਦਾ ਸਤਿਗੁਰੂ ਦੀ ਬਲੋਂ ਤੋਂ ਵਰਤ ਕਰੀ ਇਹ ਬੇਨਤੀ ਕਰਕੇ ਖਿਮਾ ਦਾ ਜਾਚ ਵਾਹਿਗੁਰੂ ਜੀ ਦਾ ਕਾ ਖਾਲਸਾ ਵਾਹਿਗੁਰੂ ਜੀ